ਸਤਿ ਸ਼੍ਰੀ ਅਕਾਲ ਜੀ ਦੋਸਤੋ, ਅੱਜ ਤੁਹਾਨੂੰ ਇੱਕ ਸਵਾਲ ਪੁੱਛਦੇ ਹਾਂ ਕਿ ARMY ਜਾਂ ਪੁਲਿਸ 'ਚ ਕੰਮ ਕਰਨ ਵਾਲੇ ਪਰਸਨਾਂ ਦਾ ਸਾਡੇ ਆਮ ਨਾਗਰਿਕਾਂ ਨਾਲੋਂ ਜ਼ਿਆਦਾ ਅਧਿਕਾਰ ਹੁੰਦੇ ਨੇ? ਜੇਕਰ ਤੁਹਾਡਾ ਜਵਾਬ ਹਾਂ ਆ ਤਾਂ ਤੁਸੀਂ ਗਲਤ ਹੋ। ਅਸਲ ਦੇ ਵਿੱਚ ARMY ਜਾਂ ਪੁਲਿਸ 'ਚ ਕੰਮ ਕਰਨ ਵਾਲੇ ਅਧਿਕਾਰੀ ਨੇ, ਉਹਨਾਂ ਨੂੰ ਆਮ ਵਿਅਕਤੀਆਂ ਨਾਲੋਂ ਘੱਟ ਜਿਹੜੇ ਸਾਡੇ ਮੌਲਿਕ ਅਧਿਕਾਰ ਨੇ ਉਹ ਦਿੱਤੇ ਗਏ ਨੇ। ਇਹਦਾ ਕਾ ਇਹਦਾ ਕਾਰਨ ਹੈ ਸਾਡੇ ਸੰਵਿਧਾਨ ਦਾ ਆਰਟੀਕਲ ਤੇਤੀ, ਜਿਹਦੇ ਅਨੁਸਾਰ ਪਾਰਲੀਮੈਂਟ ਨੂੰ ਇਹ ਇਹ ਰਾਈਟ ਹੈ ਕਿ ਉਹ ਐਕਟ ਬਣਾ ਕੇ ਸਾਡੀ ਆਰਮਡ ਫੋਰਸ ਦੇ ਅਧਿਕਾਰਾਂ ਨੂੰ ਘਟਾ ਸਕਦੀ ਹੈ। ਵੱਖ-ਵੱਖ ਸਮੇਂ ਦੇ ਉੱਪਰ ਪਾਰਲੀਮੈਂਟ ਨੇ ਬਹੁਤ ਸਾਰੇ ਐਕਟ ਪਾਸ ਕਰਕੇ ਇਸ ਤਰੀਕੇ ਨਾਲ ਕੀਤਾ ਵੀ ਹੈ। ARMY ਐਕਟ ਉੱਨੀ ਸੌ ਪੰਜਾਹ, ਨੇਵੀ ਐਕਟ ਉੱਨੀ ਸੌ ਪੰਜਾਹ ਅਤੇ ਏਅਰ ਫੋਰਸ ਐਕਟ ਉੱਨੀ ਸੌ ਪੰਜਾਹ ਦੇ ਦੌਰਾਨ ਪਾਸ ਕਰਕੇ ਸਾਡੇ ਆਰਮਡ ਫੋਰਸ ਦੇ ਅਧਿਕਾਰਾਂ ਨੂੰ ਘਟਾਇਆ ਗਿਆ। ਸੋ ਇਸ ਘੇਰੇ ਦੇ ਵਿੱਚ ਕੌਣ ਕੌਣ ਆਉਂਦਾ? ਇਹਦੇ ਵਿੱਚ ਸਾਡੀਆਂ ਤਿੰਨੇ ਆਰਮਡ ਸੈਨਾ ਸੈਨਾਵਾਂ, ਸਾਡੀ ਪੁਲਿਸ, ਸਾਡਾ ਇੰਟੈਲੀਜੈਂਸ ਬਿਊਰੋ ਅਤੇ ਇਹਨਾਂ ਤਿੰਨਾਂ ਨਾਲ ਜੁੜਿਆ ਹੋਇਆ ਸਾਡਾ ਟੈਲੀਕਮਿਊਨੀਕੇਸ਼ਨ ਸਿਸਟਮ ਹੈ, ਉਹ ਇਹਦੇ ਵਿੱਚ ਆਉਂਦਾ ਹੈ। ਜਿਸ ਤਰੀਕੇ ਨਾਲ ਆਮ ਭਾਰਤੀ ਨਾਗਰਿਕ ਦੇ ਜੇਕਰ ਅਧਿਕਾਰ ਵਾਇਲੇਟ ਹੁੰਦੇ ਨੇ ਤਾਂ ਉਹ ਹਾਈ ਕੋਰਟ ਜਾਂ ਸੁਪਰੀਮ ਕੋਰਟ ਦੇ ਵਿੱਚ ਰਿਟ ਲਾ ਸਕਦਾ, ਪਰ ਇਹ ਅਧਿਕਾਰੀ ਇਸ ਤਰੀਕੇ ਨਾਲ ਨਹੀਂ ਕਰ ਸਕਦੇ। ਇਹਦੇ ਵਿੱਚ ਕੌਣ ਕੌਣ ਸ਼ਾਮਲ ਹੈ? ਇਹਦੇ ਵਿੱਚ ਆਮ ਸਿਪਾਹੀ ਤੋਂ ਲੈ ਕੇ ਉਸ ਸੰਸਥਾ ਦੇ ਵਿੱਚ ਕੰਮ ਕਰਨ ਵਾਲੇ ਸਾਰੇ ਅਧਿਕਾਰੀ ਆਉਂਦੇ ਨੇ। ਉਹ ਭਾਵੇਂ ਕੋਈ ਬੂਟ ਮੇਕਰ ਹੋਵੇ, ਕੁੱਕ ਹੋਵੇ, ਕੋਈ ਨਾਈ ਹੋਵੇ ਜਾਂ ਇਸ ਤਰੀਕੇ ਹੋਰ ਵੀ ਕੋਈ ਸੀਨੀਅਰ ਅਧਿਕਾਰੀ ਹੋਵੇ, ਸਾਰੇ ਅਧਿਕਾਰੀ ਇਹਦੇ ਵਿੱਚ ਸ਼ਾਮਲ ਨੇ, ਆਉਂਦੇ ਨੇ। ਸੋ ਇਹ ਕੀਤਾ ਕਿਉਂ ਜਾਂਦਾ ਹੈ? ਇਹ ਇਹ ਸਰਵਿਸਾਂ ਸੈਂਸਿਟਿਵ ਸਰਵਿਸਾਂ 'ਚ ਆਉਂਦੀਆਂ ਨੇ। ਇਸ ਡਿਸਪਲਿਨ ਨੂੰ ਮੇਨਟੇਨ ਰੱਖਣ ਦੇ ਲਈ, ਦੇਸ਼ ਦੀ ਸੁਰੱਖਿਆ ਦੇ ਲਈ ਅਤੇ ਕਿਤੇ ਨਾ ਕਿਤੇ ਦੇਸ਼ ਦੇਸ਼ ਦੀ ਇੰਟੀਗ੍ਰਿਟੀ ਨੂੰ ਬਣਾਈ ਰੱਖਣ ਦੇ ਲਈ ਇਹ ਸਭ ਕੁਝ ਕੀਤਾ ਜਾਂਦਾ ਹੈ। ਸੋ ਸਾਡੀ ਇਹ ਜਾਣਕਾਰੀ ਤੁਹਾਨੂੰ ਕਿਵੇਂ ਲੱਗੀ? ਜੇ ਚੰਗੀ ਲੱਗੀ ਤਾਂ ਇਸ ਚੈਨਲ ਨੂੰ ਫੋਲੋ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ। ਸੋ ਧੰਨਵਾਦ ਜੀ ਤੁਹਾਡਾ।